ਮੇਰਾ ਨਾਮ ਡਾਕਟਰ ਪ੍ਰੀਤ ਕਮਲ ਹੈ ਤੇ ਮੈਂ ਆਮ ਆਦਮੀ ਕਲੀਨਿਕ ਰੈਨ ਬਸੇਰਾ ਵਿੱਚ ਐਜ਼ ਅ ਡਾਕਟਰ ਕੰਮ ਕਰ ਰਹੀ ਹਾਂ। ਇਹ ਕਲੀਨਿਕ ਅਗਸਤ 2023 ਵਿੱਚ ਓਪਨ ਹੋਇਆ ਸੀ ਤੇ ਅਗਸਤ ਤੋਂ ਲੈ ਕੇ ਹੁਣ ਤੱਕ ਇੱਥੇ 50,000 ਤੋਂ ਜ਼ਿਆਦਾ ਮਰੀਜ਼ ਆਪਣਾ ਫ੍ਰੀ 'ਚ ਇਲਾਜ ਕਰਾ ਚੁੱਕੇ ਹਨ। ਇਸ ਕਲੀਨਿਕ ਵਿੱਚ 80 ਤੋਂ ਜ਼ਿਆਦਾ ਦਵਾਈਆਂ ਫ੍ਰੀ 'ਚ ਮਿਲਦੀਆਂ ਨੇ ਮਰੀਜ਼ਾਂ ਨੂੰ ਤੇ 35 ਤੋਂ ਜ਼ਿਆਦਾ ਟੈਸਟ ਫ੍ਰੀ 'ਚ ਕੀਤੇ ਜਾਂਦੇ। ਗਰੀਬ ਲੋਕਾਂ ਲਈ ਸਰਕਾਰ ਦੀ ਇਹ ਸਕੀਮ ਬਹੁਤ ਜ਼ਿਆਦਾ ਫਾਇਦੇਮੰਦ ਹੈ। ਲੋਕੀ ਆਪਣਾ ਇੱਥੇ ਫ੍ਰੀ 'ਚ ਇਲਾਜ ਕਰਵਾ ਰਹੇ ਹਨ ਅਤੇ ਸਰਕਾਰ ਦੇ ਇਸ ਪ੍ਰੋਜੈਕਟ ਦੀ ਬਹੁਤ ਪ੍ਰਸ਼ੰਸਾ ਕਰ ਰਹੇ ਹਨ।
ਪੰਜਾਬ ਦੇ ਵਿੱਚ ਨਵੀਂ ਸਿਹਤ ਕ੍ਰਾਂਤੀ ਚਲਾਈ ਹੋਈ ਹੈ ਅਸੀਂ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸੇਵਾਵਾਂ ਦੇਵਾਂਗੇ।
ਕੁਲਜੀਤ ਕੌਰ, ਕੋਟ ਕਿਸ਼ਨ ਚੰਦ ਤੋਂ, ਜਲੰਧਰ ਸ਼ਹਿਰ। ਇੱਥੇ ਮਹੱਲਾ ਕਲੀਨਿਕ 'ਚ ਦਵਾਈ ਲੈਣ ਵਾਸਤੇ ਆਏ ਹਾਂ। ਜਦੋਂ ਮੈਨੂੰ ਪਤਾ ਚੱਲਿਆ ਕਿ ਇੱਥੇ ਮਹੱਲਾ ਕਲੀਨਿਕ ਖੁੱਲ੍ਹੇ ਆ ਤੇ ਅਸੀਂ ਉਹਦਾ ਫਾਇਦਾ ਲੈਣ ਵਾਸਤੇ ਇੱਥੇ ਆਏ ਹਾਂ ਤੇ ਇੱਥੇ ਆ ਕੇ ਡਾਕਟਰ ਸਾਹਿਬ ਅੱਛੀ ਤਰ੍ਹਾਂ ਚੈੱਕਅਪ ਕੀਤਾ, ਫ੍ਰੀ 'ਚ ਦਵਾਈਆਂ ਮਿਲ ਰਹੀਆਂ ਔਰ ਸਾਰਾ ਟੈਸਟ ਵਗੈਰਾ ਵੀ ਸਾਰੇ ਫ੍ਰੀ 'ਚ ਹੋ ਰਹੇ ਆ। ਅਸੀਂ ਪੰਜਾਬ ਸਰਕਾਰ ਦੇ ਬਹੁਤ ਧੰਨਵਾਦੀ ਹਾਂ, ਜਿਹਨੇ ਕਿ ਸਾਨੂੰ ਮੈਡੀਕਲ ਸਹੂਲਤਾਂ ਦਿੱਤੀਆਂ।